ਤੁਸੀਂ prime asia TV ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦਾ ਹਾਲ। ਲੰਘੇ ਕੱਲ ਪੰਜਾਬ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਕਣੀਆਂ ਪਈਆਂ, ਕੋਈ ਭਰਵਾਂ ਮੀਂਹ ਨਹੀਂ, ਕਣੀਆਂ ਪਈਆਂ, ਪਰ ਮੌਸਮ ਪੰਜਾਬ ਦੇ ਵਿੱਚ ਬਹੁਤਾ ਗਰਮ ਨਹੀਂ ਸੀ। ਜਲੰਧਰ ਦੇ ਵਿੱਚ ਕਣੀ ਇੱਕ ਨਹੀਂ ਪਈ, ਦੁਆਬੇ ਦੇ ਕਈ ਹਿੱਸਿਆਂ ਦੇ ਵਿੱਚ ਕਣੀ ਇੱਕ ਨਹੀਂ ਪਈ, ਪਰ ਠੰਡੀ ਹਵਾ ਆਥਣ ਦੇ ਵੇਲੇ ਚੱਲੀ ਹੈ। ਆਉਂਦੇ 24 ਘੰਟੇ ਦੇ ਵਿੱਚ ਮੌਸਮ ਵਿਭਾਗ ਇਹ ਗੱਲ ਕਹਿੰਦਾ ਵੀ ਕੁਝ ਥਾਵਾਂ ਦੇ ਉੱਤੇ ਮੀਂਹ ਪੈਣ ਦੀ ਸੰਭਾਵਨਾ ਹੈ। ਇਹ ਸੰਭਾਵਨਾ ਸੰਭਾਵਨਾ ਹੀ ਰਹਿ ਜਾਂਦੀ ਹੈ ਕਿ ਮੀਂਹ ਪੈਂਦਾ ਜਾਂ ਨਹੀਂ ਪੈਂਦਾ, ਇਹ ਵਕਤ ਨੇ ਬਿਆਨ ਕਰਨਾ। ਪਰ ਗੱਲ ਇਹ ਜੀ ਕਿ ਇਸ ਵੇਲੇ ਪੰਜਾਬ ਦੇ ਵਿੱਚ ਮੀਂਹ ਦੀ ਜ਼ਰੂਰਤ ਹੈ ਨਹੀਂ। ਹਾਲਾਂਕਿ ਸਾਡੇ ਕਹਿਣ ਦੇ ਨਾਲ ਨਾ ਮੀਂਹ ਪੈਣਾ ਤੇ ਨਾ ਰੁਕਣਾ, ਪਰ ਵੇਦਨਾ ਮਨੁੱਖ ਦੀ ਜ਼ਰੂਰ ਹੁੰਦੀ ਹੈ, ਇੱਛਾ ਹੁੰਦੀ ਹੈ ਇਹ ਗੱਲ ਕਹਿਣ ਦੀ, ਇਹ ਗੱਲ ਸਮਝਣ ਦੀ ਕਿ ਹੁਣ ਮੌਸਮ ਇਸ ਤਰੀਕੇ ਨਾਲ ਹੋਵੇ, ਹੁਣ ਮੀਂਹ ਨਾ ਪਵੇ, ਹੁਣ ਝੋਨਾ ਪੱਕਣ ਲੱਗਾ ਜਾਂ ਕਈ ਥਾਵਾਂ ਤੇ ਪੱਕ ਵੀ ਗਿਆ, ਕਈ ਥਾਵਾਂ ਤੇ 15 ਦਿਨ ਦੀ ਹੋਰ ਵੀ ਧੁੱਪ ਚਾਹੀਦੀ ਹੈ। ਸੋ ਇਸ ਵੇਲੇ ਝੋਨਾ ਮੰਡੀਆਂ ਦੇ ਵਿੱਚ ਆਉਣ ਦਾ ਸਿਲਸਿਲਾ ਲਗਭਗ ਸ਼ੁਰੂ ਹੋ ਚੁੱਕਿਆ। ਸੋ ਸਭ ਕੁਝ ਚੜ੍ਹਦੀ ਕਲਾ ਦੇ ਵਿੱਚ ਰਵੇ। ਝੋਨੇ ਦਾ ਐਤਕੀ ਪਹਿਲਾਂ ਹੀ ਬਹੁਤ ਵੱਡਾ ਨੁਕਸਾਨ ਹੋਇਆ। ਆਪਾਂ ਕੱਲ ਵੀ ਰਿਪੋਰਟ ਸਾਂਝੀ ਕੀਤੀ ਸੀ ਕਿ ਝੋਨੇ ਨੂੰ ਚੀਨੀ ਵਾਇਰਸ ਪੈ ਗਿਆ। ਖੇਤੀਬਾੜੀ ਮਾਹਰ ਇਹ ਗੱਲ ਕਹਿੰਦੇ ਆ, ਯੂਨੀਵਰਸਿਟੀ ਦੇ ਮਾਹਰ ਇਹ ਗੱਲ ਕਹਿੰਦੇ ਆ, 10,000 ਏਕੜ ਤੋਂ ਵੱਧ ਝੋਨੇ ਦੀ ਫਸਲ ਐਤਕੀ ਚੀਨੀ ਵਾਇਰਸ ਦੀ ਮਾਰ ਦੇ ਵਿੱਚ ਆਈ ਆ। ਜਦੋਂ ਝੋਨੇ ਨੂੰ ਇਹ ਰੋਗ ਲੱਗਦਾ, ਉਸ ਤੋਂ ਬਾਅਦ ਤੁਰੰਤ ਝੋਨਾ ਸੁੱਕਣਾ ਸ਼ੁਰੂ ਹੋ ਜਾਂਦਾ, ਝੋਨੇ ਦੇ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ, ਝੋਨਾ ਇੱਕਦਮ ਮੁਰਝਾ ਜਾਂਦਾ ਤੇ ਝੋਨੇ ਦੇ ਵਿੱਚ ਸਾਹ ਸੱਤ ਨਹੀਂ ਰਹਿੰਦਾ। ਬਾਕੀ ਕੁਦਰਤ ਦੇ ਮੂਹਰੇ ਬੇਨਤੀ ਆ ਵੀ ਸਭ ਕੁਝ ਠੀਕ ਰਵੇ। ਜਿਹੜੀ ਪਹਿਲੀ ਵੱਡੀ ਖਬਰ ਹੈ ਉਹ ਹੜ੍ਹਾਂ ਦੇ ਨਾਲ ਹੀ ਸੰਬੰਧਿਤ ਹੈ। ਹੜ੍ਹਾਂ ਦਾ ਕਹਿਰ ਵੀਰੋ ਹਾਲੇ ਘਟਿਆ ਨਹੀਂ। ਲੰਘੇ ਕੱਲ ਮੇਰੇ ਕੁਝ ਕੁ ਦੋਸਤ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਆ। ਲੰਘੇ ਕੱਲ ਸਰਵਣ ਸਿੰਘ ਪੰਧੇਰ ਹੋਰੀ ਵੀ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਆਏ ਆ। 7-7 ਫੁੱਟ ਰੇਤ ਦੇ ਟਿੱਬਿਆਂ ਦੇ ਉੱਤੇ ਖੜ ਕੇ ਪੱਤਰਕਾਰਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਥੱਲਿਓਂ ਖੇਤ ਲੱਭਣੇ ਬੜੇ ਔਖੇ ਹਨ, ਥੱਲਿਓਂ ਖੇਤ ਲੱਭਦੇ ਨਹੀਂ ਤੇ ਦਰਿਆ ਵਹਿੰਦੇ ਵਹਿੰਦੇ ਉਰੇ ਪਰੇ ਹੋ ਕੇ ਤੇ ਲੋਕਾਂ ਦੇ ਖੇਤਾਂ ਦੇ ਵਿੱਚ ਦੀ ਲੰਘ ਗਏ। ਹੁਣ ਜਿਹਦੇ 15 ਏਕੜ ਜ਼ਮੀਨ ਦੇ ਵਿੱਚ ਦੀ ਦਰਿਆ ਲੰਘ ਗਿਆ, ਉਹ ਹੁਣ ਦਰਿਆ ਨੂੰ ਬੰਨ ਮਾਰ ਕੇ ਕਿਹੜੇ ਪਾਸੇ ਨੂੰ ਦਰਿਆ ਨੂੰ ਮੋੜ ਦੇਵੇ? ਉਹਦੀ ਤਾਂ ਜ਼ਮੀਨ ਹੀ ਖਤਮ ਹੋ ਗਈ ਆ। ਇੱਥੇ ਲੋਕਾਂ ਨੇ ਗੱਲ ਕਹੀ ਆ ਵੀ ਅਸੀਂ ਰੇਤ ਕਿਵੇਂ ਕੱਢੀਏ, ਅਸੀਂ ਦਰਿਆ ਜਿਹੜਾ ਸਾਡੇ ਖੇਤ ਦੇ ਵਿੱਚ ਵੜ ਗਿਆ ਉਹਨੂੰ ਅਸੀਂ ਕਿਹੜਾ ਨੱਕਾ ਲਾ ਕੇ ਮੋੜੀਏ? ਹੁਣ ਸਾਡੇ ਕੋਲੇ ਹੱਲ ਕੀ ਆ, ਸਾਡੀ ਬਾਂਹ ਕੌਣ ਫੜੂਗਾ? ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਸਰਕਾਰ ਇਸ ਮਸਲੇ ਦੇ ਵੱਲ ਗੌਰ ਕਰੇ, ਅਸੀਂ ਲੁੱਟੇ ਗਏ ਆ, ਅਸੀਂ ਪੱਟੇ ਗਏ ਆ, ਸਾਡੀਆਂ ਖਾਨਦਾਨੀ ਜ਼ਮੀਨਾਂ ਤਬਾਹ ਹੋ ਗਈਆਂ। ਤੁਸੀਂ ਸੋਚ ਕੇ ਦੇਖੋ ਵੀ ਜੇ ਕਿਸੇ ਦੇ ਕੋਲੇ 30 ਏਕੜ ਜ਼ਮੀਨ ਆ, ਉਹ 30 ਏਕੜਾਂ ਦੇ ਵਿੱਚੋਂ 15 ਏਕੜ ਦੇ ਵਿੱਚ ਦੀ ਦਰਿਆ ਲੰਘ ਗਿਆ ਤੇ ਦਰਿਆ ਲੰਘ ਕੇ ਸੁੱਕਿਆ ਨਹੀਂ ਵੀ ਭਾਈ ਦਰਿਆ ਸੁੱਕ ਗਿਆ, ਦਰਿਆ ਇੱਥੇ ਵਗਦਾ ਸੀ ਉਹ ਇੱਧਰਲੇ ਪਾਸੇ ਦੀ ਹੋ ਗਿਆ, ਉਹਨੇ ਜ਼ਮੀਨ ਨੂੰ ਆਪਣੇ ਕਲਾਵੇ ਦੇ ਵਿੱਚ ਲੈ ਲਿਆ ਤੇ ਇਹ ਕਿਸਾਨ ਜਾਊਗਾ ਕਿੱਥੇ? ਇਹ ਮਰੂਗਾ ਨਾ ਤਾਂ ਹੋਰ ਕੀ ਹੋਊਗਾ? ਜਿਹੜੀ ਇਹਦੀ ਅੱਧ ਪਚੱਧੀ ਜ਼ਮੀਨ ਬਚੀ ਆ, ਉਹ ਰੇਤ ਦੇ ਥੱਲੇ ਲੁਕੀ ਹੋਈ ਆ, ਉਹ ਲੱਭਣ ਦੇ ਲਈ ਬੜੀ ਮੁਸ਼ੱਕਤ ਆ। ਉਹਦੇ ਲਈ ਟਰਾਲੀਆਂ ਵੀ ਚਾਹੀਦੀਆਂ, ਉਹਦੇ ਲਈ ਜੇਸੀਬੀ ਵੀ ਚਾਹੀਦੀਆਂ, ਉਹਦੇ ਲਈ ਬੰਦੇ ਵੀ ਚਾਹੀਦੇ, ਉਹਦੇ ਲਈ ਤੇਲ ਵੀ ਚਾਹੀਦਾ, ਉਹਦੇ ਲਈ ਸਮਾਂ ਵੀ ਚਾਹੀਦਾ ਤੇ ਰੇਤ ਦਾ ਖਰੀਦਦਾਰ ਵੀ ਚਾਹੀਦਾ। ਹੁਣ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਵੀ ਰੇਤ ਤਾਂ ਕਿਸਾਨ ਨੇ ਆਪਦੇ ਖੇਤ ਦੇ ਵਿੱਚੋਂ ਚੱਕ ਲੈਣੀ ਆ, ਪਰ ਉਹ ਰੇਤ ਵੇਚਣੀ ਕਿੱਥੇ ਆ? ਜਾਂ ਉਹਦੇ ਕੋਲੋਂ ਕੋਈ ਖੇਤ ਦੇ ਵਿੱਚੋਂ ਖਰੀਦਣ ਆਊਗਾ? ਜਦੋਂ ਚਾਰੇ ਪਾਸੇ ਰੇਤ ਹੀ ਰੇਤ ਆ ਜਾਂ ਮਿੱਟੀ ਹੀ ਮਿੱਟੀ ਆ, ਤੇ ਭਾਈ ਇੱਥੇ ਹੁਣ ਕਿਹੜੇ ਲੋਕ ਆਉਣਗੇ? ਕੀ ਠੇਕੇਦਾਰ ਇੱਥੇ ਆਇਆ ਕਰਨਗੇ? ਕੀ ਟਿੱਪਰਾਂ ਵਾਲੇ ਖੇਤਾਂ ਦੇ ਵਿੱਚ ਆਉਣਗੇ? ਹੁਣ ਇਹ ਇੱਕ ਨਵਾਂ ਸਵਾਲ ਆ। ਕਿਸਾਨ ਇਹ ਗੱਲ ਕਹਿੰਦੇ ਵੀ ਅਸੀਂ ਇੰਨੀ ਰੇਤ ਆ ਜਿਹੜੀ, ਮੰਨ ਲਓ ਕਿਸੇ ਦੇ ਖੇਤ ਦੇ ਵਿੱਚ 4-4 ਫੁੱਟ ਰੇਤ ਚੜ੍ਹੀ ਆ, ਉਹਦੇ ਕੋਲੇ 5 ਏਕੜ ਜ਼ਮੀਨ ਆ, ਉਹਨੇ ਮੰਨ ਲਓ ਰੇਤ ਇਕੱਠੀ ਕਰਨੀ ਸ਼ੁਰੂ ਕਰਤੀ, ਕਿੰਨੇ ਕੁ ਟਿੱਬੇ ਲਾਊ? ਉਹ ਟਿੱਬੇ ਲਾ ਕੇ ਕਿੰਨੀ ਕੁ ਦੇਰ ਸਾਂਭੀ ਰੱਖੂ? ਫਿਰ ਉਹ ਟਰਾਲੀਆਂ ਦੇ ਵਿੱਚ ਇਹ ਕਿਹੜਾ ਮੂੰਗਫਲੀ ਆ ਵੀ ਭਾਈ ਬਾਜ਼ਾਰ ਦੇ ਵਿੱਚ ਜਾ ਕੇ ਆਪ ਵੇਚ ਕੇ ਆਊਗਾ, ਵੀ ਜਾਂ ਗਾਜਰਾਂ, ਮੂਲੀਆਂ, ਤੋਰੀਆਂ ਵੀ ਭਾਈ ਮੈਂ ਆਪਦੀ ਮੰਡੀ ਆਪੇ ਲਾ ਲੈਣਾ, ਮੈਂ ਇੱਥੇ ਰੱਖ ਕੇ ਸਾਈਕਲ ਦੇ ਉੱਤੇ ਤੇ ਵੇਚਣ ਤੁਰ ਪੈਣਾ। ਸੋ ਇਹ ਇੱਕ ਬਹੁਤ ਵੱਡਾ ਸਵਾਲ ਆ ਵੀ ਇਹ ਚੀਜ਼ਾਂ ਆਪਾਂ ਵੇਚਣੀਆਂ ਕਿਵੇਂ ਆ, ਰੇਤ ਵਿਕਣੀ ਕਿਵੇਂ ਆ, ਰੇਤ ਖਰੀਦੂਗਾ ਕੌਣ, ਰੇਤ ਦੇ ਮਸਲੇ ਦੇ ਵਿੱਚ ਹੱਲ ਕੀ ਆ? ਇਹ ਲੋਕਾਂ ਦੇ ਮਨਾਂ ਵਿੱਚ ਵੀ ਸਵਾਲ ਆ ਤੇ ਕਿਸਾਨ ਇਸ ਸਵਾਲ ਨੂੰ ਬੇਨਤੀ ਦੇ ਰੂਪ ਦੇ ਵਿੱਚ ਕਰ ਰਹੇ ਆ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਸਾਂਝਾ ਕਰਦੇ ਆ ਤੇ ਫਿਰ ਕਰਾਂਗੇ ਟਿੱਪਣੀ। ਅਜਨਾਲਾ ਖੇਤਰ ਦੇ ਵਿੱਚ ਰਾਵੀ ਦਰਿਆ ਦੀ ਤਬਾਹੀ ਨੇ ਕਿਸਾਨਾਂ ਦੀ ਜ਼ਿੰਦਗੀ ਨੂੰ ਸੰਕਟ ਦੇ ਵਿੱਚ ਪਾ ਦਿੱਤਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨੇਤਾ ਸਰਵਣ ਸਿੰਘ ਪੰਧੇਰ ਤੇ ਏਕਤਾ ਆਜ਼ਾਦ ਨੇ ਦਰਿਆ ਕਿਨਾਰੇ ਪਹੁੰਚ ਕੇ ਹਾਲਾਤ ਦਾ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਨੇ ਪਿੰਡਾਂ ਦੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਕਿਸਾਨਾਂ ਨੇ ਆਪਣੀ ਪੀੜ ਜ਼ਾਹਰ ਕੀਤੀ ਹੈ। ਕਿਸਾਨਾਂ ਨੇ ਇਹ ਗੱਲ ਕਹੀ ਹੈ ਕਿ ਰਾਵੀ ਦਰਿਆ ਦੇ ਕਰਕੇ ਹੁਣ ਉਹਨਾਂ ਦੀਆਂ ਜ਼ਮੀਨਾਂ ਬਚੀਆਂ ਨਹੀਂ, ਕਿਉਂਕਿ ਦਰਿਆ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਵਗ ਰਿਹਾ, ਜਿਹਦੇ ਕਰਕੇ ਪੂਰੀ ਤਰ੍ਹਾਂ ਖੇਤ ਉਹਦੀ ਲਪੇਟ ਦੇ ਵਿੱਚ ਆ ਚੁੱਕੇ ਆ। ਕਿਸਾਨਾਂ ਨੇ ਇਹ ਗੱਲ ਕਹੀ ਹੈ ਕਿ ਦਰਿਆ ਦੇ ਕਟਾਅ ਤੇ ਤਬਾਹੀ ਦੇ ਨਾਲ ਜ਼ਮੀਨਾਂ ਤੇ 10-10 ਫੁੱਟ ਤੱਕ ਰੇਤ ਜੰਮ ਗਈ ਹੈ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਖੇਤੀ ਕਰਨੀ ਨਾਮੁਮਕਿਨ ਹੋ ਗਈ ਹੈ। ਇੱਕ ਕਿਸਾਨ ਨੇ ਇਹ ਵੀ ਗੱਲ ਕਹੀ ਹੈ ਕਿ ਉਸ ਦੀ 33 ਏਕੜ ਜ਼ਮੀਨ ਦਾ ਅੱਧਾ ਹਿੱਸਾ ਦਰਿਆ ਦੇ ਵਿੱਚ ਸਮਾ ਗਿਆ। ਦੂਜੇ ਕਿਸਾਨ ਨੇ ਆਪਣੀ 17 ਏਕੜ ਜ਼ਮੀਨ ਡੁੱਬ ਜਾਣ ਦੀ ਵਿਥਿਆ ਸੁਣਾਈ ਹੈ। ਕਿਸਾਨਾਂ ਨੇ ਕਿਹਾ ਕਿ ਉਹਨਾਂ ਦੀਆਂ ਕਈ ਪੀੜ੍ਹੀਆਂ ਦੇ ਵੱਲੋਂ ਸੰਜੋਈ ਹੋਈ ਇਹ ਜ਼ਮੀਨ ਹੁਣ ਬੰਜਰ ਬਣ ਚੁੱਕੀ ਹੈ ਤੇ ਰੁਜ਼ਗਾਰ ਦੇ ਉੱਤੇ ਸੰਕਟ ਮੰਡਰਾਉਣ ਲੱਗਿਆ। ਕਿਸਾਨਾਂ ਦਾ ਇਹ ਦੋਸ਼ ਹੈ ਕਿ ਸਰਕਾਰ ਦੇ ਵੱਲੋਂ ਹੁਣ ਤੱਕ ਕੋਈ ਵੀ ਪ੍ਰਤੀਨਿਧੀ ਉਹਨਾਂ ਦੇ ਖੇਤਰ ਦੇ ਵਿੱਚ ਨਹੀਂ ਪਹੁੰਚਿਆ, ਨਾ ਤਾਂ ਹਾਲਾਤ ਦਾ ਜਾਇਜ਼ਾ ਲਿਆ ਗਿਆ ਤੇ ਨਾ ਹੀ ਕੋਈ ਰਾਹਤ ਸਮੱਗਰੀ ਦਿੱਤੀ ਗਈ ਹੈ। ਕਿਸਾਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਉਲਟਾ ਸਰਕਾਰ ਦਰਿਆ ਦੇ ਵਿੱਚੋਂ ਕੱਢੀ ਗਈ ਰੇਤ ਦੇ ਉੱਤੇ ਆਪਣਾ ਅਧਿਕਾਰ ਪ੍ਰਗਟਾ ਰਹੀ ਹੈ, ਜਦ ਕਿ ਕਿਸਾਨਾਂ ਨੂੰ ਸਦੀਆਂ ਤੋਂ ਹੁਣ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿਹਦੇ ਨਾਲ ਉਹਨਾਂ ਦੀਆਂ ਪਰੇਸ਼ਾਨੀਆਂ ਵੱਧ ਗਈਆਂ ਨੇ। ਸੰਘਰਸ਼ ਕਮੇਟੀ ਨੇ ਸਰਕਾਰ ਨੂੰ ਤੁਰੰਤ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਗੱਲ ਕਹੀ ਹੈ ਤੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਬਚਾਉਣ ਤੇ ਮੁੜ ਖੇਤੀਯੋਗ ਕਰਨ ਦੇ ਲਈ ਰਾਹਤ ਕੰਮ ਚਲਾਉਣ ਦੇ ਲਈ ਆਖਿਆ। ਇਹਦੇ ਨਾਲ ਹੀ ਉਹਨਾਂ ਨੇ ਧਾਰਮਿਕ ਤੇ ਸਮਾਜਿਕ ਸੰਗਠਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਅੱਗੇ ਆ ਕੇ ਅਸਥਾਈ ਪੁਲ ਬਣਾਉਣ ਦੇ ਵਿੱਚ ਮਦਦ ਕਰਨ। ਜੇ ਪੁਲ ਤਿਆਰ ਹੋ ਜਾਣ ਤਾਂ ਟਰੈਕਟਰਾਂ ਤੇ ਮਸ਼ੀਨਾਂ ਦੀ ਮਦਦ ਦੇ ਨਾਲ ਜ਼ਮੀਨਾਂ ਦੇ ਵਿੱਚੋਂ ਰੇਤ ਕੱਢ ਕੇ ਕਿਸਾਨ ਆਪਣੀ ਜ਼ਮੀਨ ਦੇ ਉੱਤੇ ਮੁੜ ਖੇਤੀ ਕਰ ਸਕਦੇ ਹਨ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤਾਂ ਕਹਾਂਗੇ, ਜਿਸ ਤਰੀਕੇ ਦੇ ਨਾਲ ਹੜ੍ਹ ਮਾਰੇ ਕਿਸਾਨਾਂ ਦੀਆਂ ਸਮੱਸਿਆਵਾਂ ਹੁਣ ਸਾਹਮਣੇ ਆ ਰਹੀਆਂ ਤੇ ਜਿਸ ਤਰੀਕੇ ਦੇ ਨਾਲ ਖੇਤ ਰੇਤ ਦੇ ਨਾਲ ਢਕੇ ਪਏ ਆ, ਇਹ ਦੇਖ ਕੇ ਸੱਚੀ ਮੁੱਚੀ ਕਾਲਜਾ ਮੂੰਹ ਨੂੰ ਆਉਂਦਾ ਵੀ ਭਾਈ ਇਹਨਾਂ ਵਿਚਾਰਿਆਂ ਦਾ ਕਸੂਰ ਕੀ ਆ? ਇਹ ਹਰ ਵਾਰ ਹੀ ਮਾਰੇ ਜਾਂਦੇ ਆ, ਇਹ ਹਰ ਵਾਰ ਹੀ ਤਬਾਹ ਹੁੰਦੇ ਆ, ਇਹਨਾਂ ਦੀ ਕੋਈ ਵੀ ਬਾਂਹ ਨਹੀਂ ਫੜਦਾ, ਤੇ ਜੇ ਕੋਈ ਬਾਂਹ ਫੜਦਾ ਤਾਂ ਉਹ ਆਮ ਲੋਕ ਤੇ ਸਮਾਜਿਕ ਜਥੇਬੰਦੀਆਂ, NGO ਆ ਤੇ NRI ਆ। ਹੋਰ ਜਿਹੜੇ ਰਾਜਨੀਤਿਕ ਲੋਕ ਆ, ਉਹਨਾਂ ਤੋਂ ਆਸ ਇਹ ਲੋਕ ਵੀ ਘੱਟ ਕਰਦੇ ਤੇ ਬਾਕੀ ਲੋਕ ਵੀ ਘੱਟ ਕਰਦੇ ਆ। ਇੱਕ ਜਾਣਕਾਰੀ ਹੋਰ ਦੇ ਦਈਏ, ਲੰਘੇ ਕੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਵੈਬਸਾਈਟ ਲਾਂਚ ਕਰ ਦਿੱਤੀ ਗਈ ਹੈ, ਜਾਰੀ ਕੀਤੀ ਗਈ ਆ। sarkarekhalsa.org ਇਸ ਵੈਬਸਾਈਟ ਦਾ ਨਾਂ। ਉਹਨਾਂ ਨੇ ਕਿਹਾ ਜੀ ਕਿ ਇਸ ਵੈਬਸਾਈਟ ਦੇ ਰਾਹੀਂ ਹੁਣ ਸੇਵਾ ਕਰਨੀ ਵੀ ਸੁਖਾਲਾ ਕੰਮ ਹੋਊਗਾ, ਮਦਦ ਦੇਣੀ ਤੇ ਮਦਦ ਲੈਣ ਦਾ ਕੰਮ ਵੀ ਸੁਖਾਲਾ ਤੇ ਪਾਰਦਰਸ਼ੀ ਹੋਊਗਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿੰਨੀਆਂ ਵੀ ਇਸ ਵੇਲੇ NGO ਆ, ਜਿੰਨੀਆਂ ਵੀ ਕਲੱਬਾਂ, ਜਿੰਨੇ ਵੀ ਲੋਕ ਨਿੱਜੀ ਤੌਰ ਦੇ ਉੱਤੇ ਵੱਖ-ਵੱਖ ਥਾਵਾਂ ਤੇ ਜਾ ਕੇ ਕੰਮ ਕਰਨਾ ਚਾਹੁੰਦੇ ਹਨ ਜਾਂ ਕੰਮ ਕਰ ਰਹੇ ਹਨ, ਉਹ ਵੈਬਸਾਈਟ ਦੇ ਉੱਤੇ ਆਪਣਾ ਵੇਰਵਾ ਦਰਜ ਕਰਨਗੇ ਕਿ ਅਸੀਂ ਫਲਾਣੀ ਥਾਂ ਦੇ ਉੱਤੇ ਫਲਾਣੀ ਸੇਵਾ ਲੈ ਕੇ ਗਏ ਹਾਂ, ਅਸੀਂ ਕੱਲ੍ਹ ਨੂੰ ਫਲਾਣੀ ਥਾਂ ਤੇ ਜਾਣਾ, ਤਾਂ ਜੋ ਇੱਕੋ ਥਾਂ ਦੇ ਉੱਤੇ ਘੜਮੱਸ ਨਾ ਪਵੇ ਤੇ ਸਭ ਨੂੰ ਵੰਡੇ ਸਿਰ ਮਦਦ ਮਿਲੇ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜੇਕਰ ਕਿਸੇ ਪਿੰਡ ਨੂੰ, ਜੇਕਰ ਕਿਸੇ ਘਰ ਨੂੰ ਹੜ੍ਹ ਮਾਰੇ ਨੂੰ ਕੋਈ ਬਹੁਤ ਵੱਡੀ ਐਮਰਜੈਂਸੀ ਜ਼ਰੂਰਤ ਪੈਂਦੀ ਹੈ, ਉਹ ਵੀ ਇਸ ਵੈਬਸਾਈਟ ਦੇ ਉੱਤੇ ਆਪਣੀ ਜ਼ਰੂਰਤ ਦਰਜ ਕਰਵਾ ਸਕਦਾ ਹੈ ਤੇ ਉਹਨੂੰ ਤੁਰੰਤ ਉਹ ਰਾਹਤ ਸਮੱਗਰੀ ਪਹੁੰਚਾਈ ਜਾਊਗੀ। ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਕਿਹਾ ਵੀ ਇਸ ਵੇਲੇ ਸਮੁੱਚੇ ਸਿੱਖ ਭਾਈਚਾਰੇ ਨੂੰ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਵਿਧੀਵਤ ਤਰੀਕੇ ਦੇ ਨਾਲ ਮਦਦ ਹੋਵੇ। ਇਹਦੇ ਕਰਕੇ ਹੀ ਇਹ ਸਰਕਾਰ ਏ ਖਾਲਸਾ.org ਵੈਬਸਾਈਟ ਲਾਂਚ ਕੀਤੀ ਗਈ ਹੈ। ਅਸੀਂ ਇਸ ਗੱਲ ਦੀ ਆਸ ਕਰਦੇ ਹਾਂ ਕਿ ਸਭ ਕੁਝ ਚੰਗਾ ਹੋਊਗਾ। ਸਾਨੂੰ ਇਸ ਗੱਲ ਦੀ ਆਸ ਹੈ ਵੀ ਰਾਜਨੀਤਿਕ ਲੋਕ 1, 2, 3, 4, 5 ਬਿਆਨ ਦਿੰਦੇ, ਇੱਕ ਦੂਜੇ ਦੇ ਉੱਤੇ ਕਈ ਤਰ੍ਹਾਂ ਦੇ ਵਿਅੰਗ ਕੱਸਦੇ ਆ, ਪਰ ਪ੍ਰੈਕਟੀਕਲ ਤੌਰ ਦੇ ਉੱਤੇ, ਜ਼ਮੀਨੀ ਹਕੀਕਤ ਦੇ ਤੌਰ ਦੇ ਉੱਤੇ ਕੰਮ ਹੋਊਗਾ। ਲੰਘੇ ਕੱਲ ਕੇਂਦਰੀ ਮੰਤਰੀ ਨੇ, ਇੱਕ ਕੇਂਦਰੀ ਰਾਜ ਮੰਤਰੀ ਉਹ ਆਏ ਸੀਗੇ ਜੀ ਰੋਪੜ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਹੜ੍ਹ ਮਾਰੇ ਪਿੰਡਾਂ ਦੇ ਵਿੱਚ ਹਾਲਾਤ ਪਤਾ ਕਰਨ ਦੇ ਲਈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਕੇਜਰੀਵਾਲ ਸਾਹਿਬ ਤਾਂ ਇੱਥੇ ਫੋਟੋ ਸ਼ੂਟ ਕਰਾਉਣ ਆਉਂਦੇ ਸੀ, ਜਿਹੜੇ ਪੰਜਾਬ ਦੇ ਵਿੱਚ ਸੱਤਾਧਾਰੀ ਧਿਰ ਆ ਉਹ ਵੀ ਕੁਛ ਨਹੀਂ ਕਰਦੀ ਤੇ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਉਹੀ ਸਾਰਾ ਕੁਝ ਕਰਨਗੇ। ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਪਤਾ ਜੀ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਪ੍ਰਧਾਨ ਮੰਤਰੀ ਸਾਹਿਬ ਹੀ ਪੰਜਾਬ ਦਾ ਭਲਾ ਕਰਨਗੇ, ਉਹ ਪੰਜਾਬ ਦੇ ਬਾਰੇ ਬਹੁਤ ਸੋਚਦੇ ਆ। ਚੰਗੀ ਗੱਲ ਆ ਭਾਈ, ਜੇਕਰ ਉਹ ਪੰਜਾਬ ਦੇ ਬਾਰੇ ਸੋਚਦੇ ਆ, ਪੰਜਾਬ ਨੂੰ ਵੱਡਾ ਸਾਰਾ ਪੈਕੇਜ ਦੇ ਦੇਣ, ਪੰਜਾਬ ਦੇ ਸਰਹੱਦੀ ਖੇਤਰ ਦੇ ਕਿਸਾਨਾਂ ਦੀਆਂ, ਪਿੰਡਾਂ ਦੀਆਂ ਮੁਸ਼ਕਲਾਂ ਦੇ ਬਾਰੇ ਸਾਰ ਲੈਣ। ਇਸ ਵੇਲੇ ਪੰਜਾਬ ਦੇ ਸਰਹੱਦੀ ਖੇਤਰਾਂ ਦੇ ਲੋਕਾਂ ਦੀਆਂ ਜ਼ਮੀਨਾਂ ਪੈਲੀਆਂ ਪੱਕੀਆਂ ਵੀ ਹੋ ਜਾਣ, ਬੰਨ ਵੀ ਪੱਕੇ ਹੋ ਜਾਣ, ਸਮੇਂ ਦੀ ਲੋੜ ਤਾਂ ਇਹ ਆ। ਬਾਕੀ ਪੰਜਾਬ ਦੁਸ਼ਵਾਰੀਆਂ ਦੇ ਵਿੱਚ ਆ, ਇਹਦੇ ਬਾਰੇ ਆਪਾਂ ਜਾਣਦੇ ਹੀ ਆ। ਲੰਘੇ ਕੱਲ ਵੈਸੇ ਗਾਇਕਾ ਹਰਸ਼ਦੀਪ ਕੌਰ ਦੇ ਵੱਲੋਂ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੂਲ ਮੰਤਰ ਦਾ ਪਾਠ ਸੁਣਾਇਆ ਗਿਆ। ਪ੍ਰਧਾਨ ਮੰਤਰੀ ਸਾਹਿਬ ਨੇ ਸਿਰ ਢੱਕ ਕੇ ਉਹ ਸਰਵਣ ਵੀ ਕੀਤਾ। ਮੈਨੂੰ ਨਿੱਜੀ ਤੌਰ ਤੇ ਚੰਗਾ ਵੀ ਲੱਗਾ। ਜੇ ਮੈਂ ਗਲਤ ਨਾ ਹੋਵਾਂ ਤਾਂ ਹਰਦੀਪ ਸਿੰਘ ਪੁਰੀ ਸਾਹਿਬ ਵੀ ਕੋਲੇ ਬੈਠੇ ਸੀ। ਇਹ ਪਾਠ ਸੁਣਨਾ ਵੀ ਚਾਹੀਦਾ, ਪਾਠ ਸੁਣਾਉਣਾ ਵੀ ਚਾਹੀਦਾ। ਇਹਦੇ ਨਾਲ ਬਰਾਬਰਤਾ ਦੀ ਗੱਲ ਮਨ ਦੇ ਵਿੱਚ ਆਉਂਦੀ ਹੈ, ਕੋਈ ਛੋਟਾ ਵੱਡਾ ਮਨ ਦੇ ਵਿੱਚ ਨਹੀਂ ਰਹਿੰਦਾ, ਸਾਰੇ ਹੀ ਆਪਣੇ ਲੱਗਦੇ ਆ। ਚੰਗੀ ਗੱਲ ਆ, ਹੁਣ ਸਾਰੇ ਹੀ ਆਪਣੇ ਲੱਗਣ, ਪੰਜਾਬ ਵੀ ਆਪਣਾ ਹੀ ਆ।
ਸਭ ਕੁਝ ਆਪਣੇ ਹੀ ਆ, ਸਾਰੇ ਹੀ ਆਪਣੇ ਆ। ਇਸ ਵੇਲੇ ਜਿਹੜੇ ਵੀ ਲੋਕ ਮਦਦ ਕਰ ਰਹੇ ਆ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਪਰ ਸਿਆਸਤ ਨਾ ਕੀਤੀ ਜਾਵੇ। ਇਸ ਵੇਲੇ ਪੰਜਾਬ ਦੇ ਵਿੱਚ ਸਿਆਸਤ ਵੀ ਜ਼ੋਰਾਂ ਦੇ ਉੱਤੇ ਆ। ਨੰਬਰ ਬਣਾਉਣ ਦੀ ਕਾਹਲ ਨਾ ਕਰੋ ਕਿ ਭਾਈ ਮੇਰੇ ਨੰਬਰ ਵੱਧ ਬਣ ਜਾਣ। ਨੰਬਰ ਬਣਾਉਣ ਵਾਲੇ ਵੈਸੇ ਤਾਂ ਘੁਮੱਕੜ ਚਲੇ ਗਏ ਆ, ਪਰ ਜਿਹੜੇ ਨੰਬਰ ਬਣਾਉਣ ਵਾਸਤੇ ਹੁਣ ਵੀ ਆਉਂਦੇ ਆ, ਉਹਨਾਂ ਨੂੰ ਬੇਨਤੀ ਆ ਵੀ ਭਾਈ ਡੂਢ ਕੁ ਦਿਨ ਰੇਤ ਚੁਕਵਾਉਣ ਦੇ ਉੱਤੇ ਵੀ ਲਾਇਆ ਕਰੋ। ਬਾਅਦ ਦੇ ਵਿੱਚ ਨੰਬਰ ਬਣਾ ਲਓ, ਫੋਟੋਆਂ ਵੀ ਪਾ ਲਓ, ਜਿੱਥੇ ਮਰਜ਼ੀ ਕਹੋ ਜੀ ਅਸੀਂ ਹੀ ਪੰਜਾਬ ਦਾ ਫਾਇਦਾ ਸੋਚਦੇ ਹਾਂ, ਅਸੀਂ ਹੀ ਰੇਤ ਚੁਕਵਾਉਂਦੇ ਹਾਂ, ਅਸੀਂ ਹੀ ਪੰਜਾਬ ਦੇ ਵਿੱਚ ਚੰਗੀ ਸਰਕਾਰ ਬਣਾ ਸਕਦੇ ਹਾਂ ਜਾਂ ਬਣਾਈ ਹੋਈ ਹੈ। ਫਿਰ ਬਾਅਦ ਦੇ ਵਿੱਚ ਕਰ ਲਿਆ ਕਰੋ ਗੱਲ। ਇਸ ਵੇਲੇ ਹੜ੍ਹ ਪੀੜਤ ਲੋਕ ਆ ਜਿਹੜੇ, ਉਹਨਾਂ ਦੇ ਸੁੰਨੇ ਜਿਹੜੇ ਆ ਕਿੱਲੇ, ਜਿਹਨੂੰ ਤੁਸੀਂ ਦੁਆਬੇ ਵਾਲੇ ਕੀਲੇ ਕਹਿੰਦੇ, ਅਸੀਂ ਮਾਲਵੇ ਵਾਲੇ ਕਿੱਲੇ ਕਹਿੰਦੇ ਆ, ਪਸ਼ੂਆਂ ਵਾਲੇ, ਉਹ ਸੁੰਨੇ ਕਿੱਲੇ ਵੇਖ ਕੇ ਇਹਨਾਂ ਲੋਕਾਂ ਦੇ ਮਨ ਦੇ ਵਿੱਚ ਹੌਲ ਪੈਂਦਾ ਵੀ ਭਾਈ ਸਾਡੇ ਪਸ਼ੂ ਮਰ ਗਏ। ਸੁੰਨੀਆਂ ਖੁਰਲੀਆਂ ਦੇਖ ਕੇ ਹੌਲ ਪੈਂਦਾ, ਡਿੱਗੇ ਹੋਏ ਘਰ ਦੇਖ ਕੇ ਹੌਲ ਪੈਂਦਾ। ਇਹ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ, ਵੱਧ ਤੋਂ ਵੱਧ ਮਦਦ ਕਰਗੇ। ਲੰਘੇ ਕੱਲ ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਦੇ ਉੱਤੇ ਇੱਕ ਵਾਰ ਫਿਰ ਬਹੁਤ ਵੱਡੇ ਪੱਧਰ ਤੇ ਚਰਚਾ ਛਿੜੀ ਆ। ਇੰਨੇ ਵੱਡੇ ਪੱਧਰ ਦੇ ਉੱਤੇ ਵੀ ਹੁਣ ਇਉਂ ਲੱਗਦਾ ਵੀ ਇਹ ਪੰਜਾਬ ਦੇ ਬਹੁਤ ਵੱਡੇ ਮੁੱਦਿਆਂ ਦੇ ਵਿੱਚੋਂ ਇੱਕ ਆ, ਹੈ ਵੀ। ਉਹਦਾ ਕਾਰਨ ਇਹ ਆ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਇੱਕ ਹਿੱਸੇ ਦੇ ਵੱਲੋਂ ਮਨ ਆਈਆਂ ਕੀਤੀਆਂ ਗਈਆਂ, ਹਿੰਸਕ ਵਾਰਦਾਤਾਂ ਕੀਤੀਆਂ ਗਈਆਂ, ਕਰੂਰਤਾ ਦੀ ਸਿਖਰ ਪੇਸ਼ ਕੀਤੀ ਗਈ ਹੈ, ਬੱਚੇ ਨੂੰ ਮਾਰ ਦਿੱਤਾ ਗਿਆ, ਬਦਫੈਲੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਬਹੁਤ ਕੁਝ ਇਹੋ ਜਿਹਾ ਅਨੈਤਿਕ ਕੀਤਾ ਗਿਆ ਜਿਹਦੇ ਕਰਕੇ ਇਹ ਲੋਕ ਨਿਸ਼ਾਨੇ ਦੇ ਉੱਤੇ ਆਏ। ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਜਿਹੜੇ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰਦੇ ਆ ਉਹਨਾਂ ਦੇ ਵਿੱਚੋਂ ਕਈ ਮਾੜੀ ਬਿਰਤੀ ਦੇ ਵੀ ਆ, ਪਰ ਇਹ ਵੀ ਗੱਲ ਸੱਚੀ ਆ ਕਿ ਸਾਰੇ ਲੋਕ ਮਾੜੇ ਕਿਤੇ ਵੀ ਨਹੀਂ ਹੁੰਦੇ। ਦੇਖੋ, ਅਸੀਂ ਜਦੋਂ ਕੋਈ ਵੀ ਗੱਲ ਕਰਦੇ ਹਾਂ ਉਹਦੇ ਵਿੱਚ ਨਿਰਪੱਖਤਾ ਜ਼ਰੂਰੀ ਆ। ਨਿਰਪੱਖਤਾ ਜ਼ਰੂਰੀ ਸਮੇਂ ਦੀ ਲੋੜ ਸਭ ਤੋਂ ਵੱਡੀ ਇਹ ਆ ਕਿ ਅਸੀਂ ਨਿਰਪੱਖ ਆਧਾਰ ਦੇ ਉੱਤੇ ਤੁਲਨਾਤਮਕ ਅਧਿਐਨ ਕਰੀਏ। ਪ੍ਰਵਾਸੀ ਮਜ਼ਦੂਰ ਸਾਰੇ ਚੰਗੇ ਨਹੀਂ, ਸਾਰੇ ਮਾੜੇ ਨਹੀਂ। ਜਿਹੜੇ ਮਾੜੇ ਆ ਪੁੱਠੇ ਟੰਗਣੇ ਚਾਹੀਦੇ ਆ, ਜਿਹੜੇ ਪੰਜਾਬੀ ਵੀ ਮਾੜੇ ਉਹ ਵੀ ਪੁੱਠੇ ਟੰਗਣੇ ਚਾਹੀਦੇ ਆ। ਹੁਣ ਕੱਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਕ ਟੀਵੀ ਚੈਨਲ ਦੇ ਵੱਲੋਂ ਇਹ ਸਵਾਲ ਕੀਤਾ ਗਿਆ, ਉਹਨਾਂ ਨੇ ਆਪਣੇ ਤਰੀਕੇ ਦਾ ਉੱਤਰ ਦਿੱਤਾ। ਕਿਹੜਾ ਉੱਤਰ ਦਿੱਤਾ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ। ਪਰ ਹੁਣ ਇਹ ਮੁੱਦਾ ਚੱਲਦਾ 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 ਰੋਪੜ ਦੇ ਵੱਖ-ਵੱਖ ਗਲਿਆਰਿਆਂ ਦੇ ਵਿੱਚ ਵੀ ਤੁਰ ਪਿਆ। ਰੋਪੜ ਦੇ ਵਿੱਚ ਮਤਾ ਪਾਸ ਕੀਤਾ ਗਿਆ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਮਤਾ ਲਿਖ ਕੇ ਦਿੱਤਾ ਗਿਆ। ਇਹ ਗੱਲ ਕਹੀ ਗਈ ਆ ਕਿ ਭਾਈ ਤੁਸੀਂ ਇਹਦੇ ਤੇ ਗੌਰ ਕਰੋ, ਪ੍ਰਵਾਸੀਆਂ ਦੇ ਪੰਜਾਬ ਦੇ ਵਿੱਚ ਆਧਾਰ ਕਾਰਡ ਤੇ ਵੋਟਰ ਕਾਰਡ ਨਹੀਂ ਬਣਨੇ ਚਾਹੀਦੇ। ਪ੍ਰਵਾਸੀਆਂ ਦੇ ਲਈ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਲਿਹਾਜ਼ ਨਹੀਂ ਹੋਣੀ ਚਾਹੀਦੀ ਜਿਵੇਂ ਕਿ ਸਿਆਸੀ ਤੌਰ ਦੇ ਉੱਤੇ ਕੀਤੀ ਜਾਂਦੀ ਹੈ। ਇਹ ਲੋਕ ਕੰਮ ਕਰਦੇ ਆ, ਪਰ ਸਾਡੇ ਬੱਚਿਆਂ ਦੇ ਕਤਲ ਵੀ ਹੋਣ ਲੱਗ ਪਏ ਆ, ਸਾਡੇ ਬੱਚਿਆਂ ਨੂੰ ਮਾਰਿਆ ਵੀ ਜਾਂਦਾ, ਪੰਜਾਬ ਦੇ ਲੋਕਾਂ ਦੇ ਵਿੱਚ ਖੌਫ ਵੀ ਪੈਦਾ ਹੋਇਆ। ਉਧਰ ਪ੍ਰਵਾਸੀ ਮਜ਼ਦੂਰ ਇਹ ਗੱਲ ਕਹਿੰਦੇ ਆ ਵੀ ਜੇਕਰ ਸਾਡੇ 1 2 3 5 7 10 ਜਿੰਨੇ ਵੀ ਬੰਦਿਆਂ ਨੇ ਗਲਤ ਕੰਮ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਪਰ ਤੁਸੀਂ ਸਾਰੇ ਨੂੰ ਸਾਨੂੰ ਇੱਕੋ ਰੱਸੇ ਕਿਉਂ ਬੰਨ੍ਹਦੇ ਆ?
ਪਰ ਤੁਸੀਂ ਸਾਨੂੰ ਸਾਰਿਆਂ ਨੂੰ ਇੱਕੋ ਰੱਸੇ ਕਿਉਂ ਬੰਨ੍ਹਦੇ ਆ? ਉਧਰ ਪਤਾ ਇਹ ਲੱਗਾ ਵੀ ਕਿਸਾਨ ਯੂਨੀਅਨਾਂ ਦਾ ਇੱਕ ਹਿੱਸਾ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਪੱਖ ਦੇ ਵਿੱਚ ਆਇਆ। ਉਹਨਾਂ ਦਾ ਇਹ ਕਹਿਣਾ ਵੀ ਜਿਹੜੇ ਇਹ ਪ੍ਰਵਾਸੀ ਮਜ਼ਦੂਰ ਨੇ, ਇਹ ਵੀ ਸਾਡੇ ਖੇਤੀ ਅਰਥਚਾਰੇ ਦਾ ਇੱਕ ਹਿੱਸਾ ਨੇ। ਇਹ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਨੇ ਵੀ ਗੱਲ ਕਹੀ ਹੈ, ਰਾਜੇਵਾਲ ਸਾਹਿਬ ਨੇ ਵੀ ਗੱਲ ਕਹੀ ਹੈ, ਰੁਲਦੂ ਸਿੰਘ ਮਾਨਸਾ ਨੇ ਵੀ ਗੱਲ ਕਹੀ ਹੈ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਖੋ, ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨ੍ਹੀਏ। ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਵੀ ਹੜ੍ਹਾਂ ਦੇ ਵਿੱਚ ਸਰਕਾਰ ਦੀ ਨਾਕਾਮਯਾਬੀ ਸਾਹਮਣੇ ਆਈ ਆ ਤੇ ਲੋਕਾਂ ਦਾ ਧਿਆਨ ਉਧਰੋਂ ਭਟਕਾਉਣ ਦੀ ਖਾਤਰ ਹੁਣ ਪ੍ਰਵਾਸੀਆਂ ਦਾ ਮੁੱਦਾ ਜਾਣਬੁੱਝ ਕੇ ਖੜਾ ਕੀਤਾ ਜਾ ਰਿਹਾ ਤੇ ਇਸ ਮੁੱਦੇ ਦਾ ਨਤੀਜਾ ਬਿਹਾਰ ਦੀਆਂ ਚੋਣਾਂ ਦੇ ਵਿੱਚ ਨਿਕਲਣਾ, ਉੱਥੇ ਬੀਜੇਪੀ ਤੇ ਹੋਰ ਸਿਆਸੀ ਪਾਰਟੀਆਂ ਨੇ ਇਹਨੂੰ ਆਪਣੇ ਰੰਗ ਦੇ ਵਿੱਚ ਪੇਸ਼ ਕਰਨਾ ਕਿ ਭਾਈ ਫਲਾਣੀ ਪਾਰਟੀ ਉੱਥੇ ਤੁਹਾਡੇ ਨਾਲ ਆਹ ਕਰ ਰਹੀ ਆ, ਤੁਹਾਡੇ ਨਾਲ ਆਹ ਹੋ ਰਿਹਾ, ਤੁਹਾਡੇ ਨਾਲ ਆਹ ਹੋ ਰਿਹਾ। ਸੋ ਇਸ ਕਰਕੇ ਇਹਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ, ਕਿਸਾਨ ਆਗੂ ਇਹ ਗੱਲ ਕਹਿੰਦੇ ਆ। ਲੰਘੇ ਕੱਲ ਭਗਵੰਤ ਮਾਨ ਸਾਹਿਬ ਨੇ ਕਿਹੜੀ ਗੱਲ ਕਹੀ ਆ, ਇਸ ਰਿਪੋਰਟ ਦਾ ਪਹਿਲਾਂ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਉੱਤਰ ਪ੍ਰਦੇਸ਼ ਤੇ ਬਿਹਾਰ ਤੋਂ ਆਏ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤਣਾਅ ਪੈਦਾ ਹੋ ਗਿਆ। ਹੁਸ਼ਿਆਰਪੁਰ ਜ਼ਿਲ੍ਹੇ ਦੇ ਲਗਭਗ 20 ਸਰਪੰਚਾਂ ਨੇ ਕਿਹਾ ਕਿ ਉਹ ਬਾਹਰੋਂ ਆਉਣ ਵਾਲਿਆਂ ਨੂੰ ਰਿਹਾਇਸ਼ੀ ਸਰਟੀਫਿਕੇਟ ਜਾਰੀ ਨਹੀਂ ਕਰਨਗੇ। ਹਾਲ ਹੀ ਦੇ ਵਿੱਚ ਆਪਾਂ ਜਾਣਦੇ ਕਿ ਇੱਕ 5 ਸਾਲਾ ਬੱਚੇ ਦਾ ਬੇਰਹਿਮੀ ਨਾਲ ਕਤਲ ਹੋਇਆ, ਉਸ ਤੋਂ ਬਾਅਦ ਇਹ ਹਾਲਾਤ ਬਣੇ ਨੇ। ਇਸ ਮਾਹੌਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਸੰਦੇਸ਼ ਦਿੱਤਾ ਕਿ ਕਿਸੇ ਨੂੰ ਵੀ ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੰਮ ਕਰਨ ਤੇ ਰਹਿਣ ਦਾ ਅਧਿਕਾਰ ਹੈ। ਉਹਨਾਂ ਕਿਹਾ ਕਿ ਗੁੱਸੇ ਭਰੇ ਬਿਆਨ ਜ਼ਿਆਦਾ ਦੇਰ ਤੱਕ ਨਹੀਂ ਚੱਲ ਸਕਦੇ। ਪੰਜਾਬ ਹਮੇਸ਼ਾ ਮਿਹਨਤੀ ਲੋਕਾਂ ਦੀ ਧਰਤੀ ਰਹੀ ਹੈ ਤੇ ਅਸੀਂ ਸੁਰੱਖਿਆ ਪ੍ਰਦਾਨ ਕਰਨ ਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹਾਂ। ਐਨਡੀਟੀਵੀ ਦੇ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਜੇਕਰ ਅਸੀਂ ਦੂਜੇ ਸੂਬਿਆਂ ਦੇ ਲੋਕਾਂ ਨੂੰ ਕੱਢਣ ਦੀ ਗੱਲ ਕਰਾਂਗੇ ਤਾਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਵੀ ਇਹੀ ਹਾਲ ਭੁਗਤਣਾ ਪਏਗਾ। ਉਹਨਾਂ ਕਿਹਾ ਕਿ ਸਾਡੇ ਲੋਕ Canada, ਆਸਟ੍ਰੇਲੀਆ, ਅਮਰੀਕਾ ਤੇ ਬ੍ਰਿਟੇਨ ਦੇ ਵਿੱਚ ਗਏ ਨੇ, ਉੱਥੇ ਵੀ ਵਿਰੋਧ ਹੋ ਰਿਹਾ। ਇਹ ਪੁੱਛ ਰਹੇ ਨੇ ਕਿ ਇਹ ਲੋਕ ਕਿਉਂ ਆਏ ਨੇ ਤੇ ਇਹਨਾਂ ਲੋਕਾਂ ਨੂੰ ਕੱਢਿਆ ਜਾਣਾ ਚਾਹੀਦਾ। ਮਾਨ ਨੇ ਕਿਹਾ ਕਿ ਅਪਰਾਧੀਆਂ ਨੂੰ ਕਾਨੂੰਨ ਮੁਤਾਬਕ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਉਹਨਾਂ ਦੀ ਜਾਤ ਤੇ ਰਾਜ ਦੇ ਆਧਾਰ ਦੇ ਉੱਤੇ। ਭਗਵੰਤ ਮਾਨ ਨੇ ਕਿਹਾ ਕਿ ਕਾਨੂੰਨ ਤੋੜਨ ਵਾਲਿਆਂ ਪ੍ਰਤੀ ਕੋਈ ਹਮਦਰਦੀ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਫਾਸਟ ਟਰੈਕ ਅਦਾਲਤਾਂ ਦੇ ਵਿੱਚ ਕੇਸਾਂ ਦੀ ਸੁਣਵਾਈ ਕਰਨ ਦਾ ਸੱਦਾ ਦਿੱਤਾ। ਜੇਕਰ ਕੋਈ ਸੂਬੇ ਦਾ ਕਾਨੂੰਨ ਤੋੜਦਾ ਹੈ ਤਾਂ ਉਸ ਨੂੰ ਸਖਤ ਸਜ਼ਾ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਦੇ ਵਿੱਚ ਕਸ਼ਮੀਰੀਆਂ ਨੂੰ ਸੁਰੱਖਿਆ ਪ੍ਰਦਾਨ ਕੀਤੇ ਜਾਣ ਦੀ ਵੀ ਉਦਾਹਰਨ ਦਿੱਤੀ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਸਿਰਫ ਇੰਨੀ ਗੱਲ ਕਹਿਣੀ ਬਣਦੀ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰ ਅਸੀਂ ਇੱਕ ਪਾਸੜ ਹੋ ਜਾਂਦੇ ਆ, ਨਿਰਪੱਖਤਾ ਉਹਦੇ ਵਿੱਚੋਂ ਗਾਇਬ ਹੋ ਜਾਂਦੀ ਆ। ਅਸੀਂ ਜੇਕਰ ਪੰਜਾਬੀ ਨੇ ਗਲਤ ਕੁਝ ਕੀਤਾ ਹੋਵੇ ਉਦੋਂ ਹੋਰ ਰਾਏ ਬਣਾਉਂਦੇ, ਜੇਕਰ ਗੈਰ ਪੰਜਾਬੀ ਨੇ ਕੀਤਾ ਹੋਵੇ ਉਦੋਂ ਹੋਰ ਰਾਏ ਬਣਾਉਂਦੇ ਆ। ਗੱਲ ਇਹ ਆ ਕਿ ਜਿਹੜਾ ਅਪਰਾਧੀ ਬਿਰਤੀ ਆ, ਇਹ ਕਿਸੇ ਜਾਤ ਪਾਤ ਦੇ ਨਾਲ ਨਹੀਂ ਜੁੜੀ ਹੁੰਦੀ, ਇਹ ਕਿਸੇ ਧਰਮ ਤੇ ਸੂਬੇ ਨਾਲ ਨਹੀਂ ਜੁੜੀ ਹੁੰਦੀ। ਪਰ ਜੇ ਆਪਾਂ ਸੋਸ਼ਲ ਮੀਡੀਆ ਤੇ ਇਹ ਗੱਲ ਕਹਿ ਦਈਏ ਅੱਜ, ਹਾਲਾਂਕਿ ਮੈਂ ਇਹ ਗੱਲ ਕਹਿਣਾ ਕਿ ਇਹਨਾਂ ਲੋਕਾਂ ਦੀ, ਪ੍ਰਵਾਸੀ ਮਜ਼ਦੂਰਾਂ ਦੀ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਆ, ਗਲਤ ਬੰਦੇ ਬਖਸ਼ਣੇ ਨਹੀਂ ਚਾਹੀਦੇ, ਮੈਂ ਇਹਨਾਂ ਵੀ ਪੁੱਠੇ ਟੰਗ ਲੈਣੇ ਚਾਹੀਦੇ ਕਾਂ ਵਾਂਗੂ।
ਪਰ ਗੱਲ ਇਹ ਆ ਵੀ ਜੇ ਆਪਾਂ ਸੋਸ਼ਲ ਮੀਡੀਆ ਤੇ ਲਿਖ ਦਈਏ ਕਿ ਭਾਈ ਪੰਜਾਬੀ ਆ ਜਿਹੜੇ ਉਹ ਵੀ ਇਸ ਵੇਲੇ ਗਲਤ ਕੰਮ ਕਰਦੇ ਆ, ਜਿਹੜੇ ਪੰਜਾਬੀ ਪੰਜਾਬੀਆਂ ਦਾ ਕਤਲ ਕਰਦੇ ਆ, ਕਦੇ ਕਿਹਨੇ ਕੁਛ ਕਰਤਾ, ਕਦੇ ਕਿਹਨੇ ਕੁਛ ਕਰਤਾ। ਹੁਣ ਜਿਵੇਂ ਕੱਲ੍ਹ ਖਬਰ ਆਈ ਸੀ, ਇੱਕ ਪੁੱਤ ਨੇ ਆਪਦੇ ਬਾਪ ਦਾ ਕਤਲ ਕਰਤਾ ਇਸ ਕਰਕੇ ਵੀ ਭਾਈ ਜਨਮ ਦਿਨ ਦੀ ਪਾਰਟੀ ਵਾਸਤੇ ਪੈਸੇ ਘੱਟ ਦਿੰਦਾ। ਹੁਣ ਦੱਸੋ ਇਹਨਾਂ ਦੋਵਾਂ ਦੇ ਵਿੱਚੋਂ ਕਿਹਦੀ ਵੈਰੀਫਿਕੇਸ਼ਨ ਕਰਵਾਈਏ, ਇਹਨਾਂ ਦੋਵਾਂ ਦੇ ਵਿੱਚੋਂ ਕਿਹਨੂੰ ਅਪਰਾਧਕ ਮੰਨੀਏ? ਇਹ ਤਾਂ ਦੋਨੋਂ ਹੀ ਪੰਜਾਬ ਦੇ ਆ ਤੇ ਦੋਵੇਂ ਹੀ ਪੰਜਾਬੀ ਆ। ਇੱਥੇ ਲੁਧਿਆਣੇ ਦੇ ਵਿੱਚ ਇੱਕ ਪੰਜਾਬੀ ਬੰਦਾ ਸੁਖਜੀਤ ਸਿੰਘ ਰੁਪਿੰਦਰ ਕੌਰ ਪੰਧੇਰ ਦਾ ਕਤਲ ਕਰਦਾ, ਚਰਨਜੀਤ ਸਿੰਘ ਗਰੇਵਾਲ ਦੇ ਕਹਿਣ ਤੇ ਕਰਦਾ। ਚਰਨਜੀਤ ਸਿੰਘ ਵੀ ਪੰਜਾਬੀ ਜਿਹਨੇ ਕਰਵਾਇਆ, ਸੁਖਜੀਤ ਸਿੰਘ ਵੀ ਪੰਜਾਬੀ ਜਿਹਨੇ ਕੀਤਾ, ਤੇ ਕਤਲ ਜਿਹੜੀ ਹੋਈ ਆ ਔਰਤ ਰੁਪਿੰਦਰ ਕੌਰ ਉਹ ਵੀ ਪੰਜਾਬਣ। ਤੇ ਭਾਈ ਆਪਾਂ ਇੱਥੇ ਹੁਣ ਕੀ ਕਰੀਏ? ਮਤਲਬ ਕਹਿਣ ਦਾ ਇਹ ਹੈ ਜੀ ਕਿ ਅਪਰਾਧਕ ਬਿਰਤੀ ਕਿਸੇ ਦੀ ਵੀ ਹੋ ਸਕਦੀ ਹੈ, ਅਪਰਾਧਕ ਬਿਰਤੀ ਵਾਲੇ ਨੂੰ ਸਜ਼ਾ ਮਿਲਣੀ ਹੀ ਚਾਹੀਦੀ ਹੈ। ਜਿਹੜਾ ਬੰਦਾ ਦੂਜੇ ਦੀ ਜ਼ਿੰਦਗੀ ਦਾ ਖਤਰਾ ਪੈਦਾ ਕਰਦਾ, ਜਿਹਦੀ ਇੱਜ਼ਤ ਲੁੱਟਦਾ, ਜਿਹਦੀ ਪੱਤ ਦਾ ਖਿਆਲ ਨਹੀਂ ਕਰਦਾ, ਉਹਨੂੰ ਪੁੱਠਾ ਟੰਗਣਾ ਹੀ ਚਾਹੀਦਾ। ਪਰ ਜੇ ਤੁਸੀਂ ਆਹ ਗੱਲ ਲਿਖਦੇ ਆ ਤੇ ਲੋਕ ਗਾਲਾਂ ਕੱਢਦੇ ਆ, ਲੋਕ ਕਹਿੰਦੇ ਲੈ ਤੁਸੀਂ ਤਾਂ ਪ੍ਰਵਾਸੀ ਮਜ਼ਦੂਰਾਂ ਦੇ ਹੱਕ 'ਚ ਆ, ਭਈਆਂ ਦੇ ਹੱਕ 'ਚ ਆ ਗਏ ਆ, ਤੁਹਾਨੂੰ ਤਾਂ ਪੰਜਾਬ ਦੇ ਲਈ ਇੱਦਾਂ ਤੁਹਾਨੂੰ ਫਿਕਰ ਹੀ ਹੈ ਨਹੀਂ। ਉਹਨਾਂ ਲੋਕਾਂ ਨੂੰ ਵੀ ਇਕੱਲਾ ਫੇਸਬੁੱਕ ਤੇ ਫਿਕਰ ਆ, ਫਿਕਰ ਉਹਨਾਂ ਨੂੰ ਹੋਰ ਕੋਈ ਨਹੀਂ। ਜੇ ਆਪਾਂ ਕੱਲ੍ਹ ਨੂੰ ਇਹ ਗੱਲ ਕਹਿ ਦਈਏ ਵੀ ਆਪਾਂ 3000 ਬੰਦੇ ਦੇ 5000 ਬੰਦੇ ਨੇ ਇਕੱਠ ਕਰਨਾ, ਇਕੱਠ ਕਰਨਾ ਹੈਗਾ ਜੀ ਸਰਕਾਰ ਦੇ ਬਾਬਤ, ਵੀ ਸਰਕਾਰ ਆ ਜਿਹੜੀ ਉਹ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਸਖਤ ਕਾਨੂੰਨ ਲੈ ਕੇ ਆਵੇ ਪੰਜਾਬ ਦੇ ਵਿੱਚ, ਉਹਨਾਂ ਨੇ ਉਦੋਂ ਨਹੀਂ ਆਉਣਾ, ਉਹ ਇਕੱਲੇ ਸੋਸ਼ਲ ਮੀਡੀਆ ਤੇ ਹੀ ਆ। ਬੇਨਤੀ ਮੇਰੀ ਇਹ ਆ ਕਿ ਉਲਾਰਵਾਦੀ ਸੋਚ ਨਾ ਰੱਖੋ। ਗਲਤ ਬੰਦਾ ਤੁਹਾਡਾ ਗੁਆਂਢੀ ਵੀ ਹੋ ਸਕਦਾ ਤੇ ਹੋ ਸਕਦਾ ਉਹ ਗੁਆਂਢੀ ਪ੍ਰਵਾਸੀ ਨਾ ਹੋਵੇ, ਹੋ ਸਕਦਾ ਪ੍ਰਵਾਸੀ ਹੋਵੇ ਜਿਹੜਾ ਤੁਹਾਡੇ ਘਰ ਦੇ ਵਿੱਚ ਹੀ ਕੰਮ ਕਰਦਾ। ਚੌਕਸ ਆਪਾਂ ਆਪ ਵੀ ਰਹਿਣਾ, ਦੂਜੇ ਦੇ ਉੱਤੇ ਭਰੋਸਾ ਵੀ ਘੱਟ ਕਰਨਾ, ਕਾਨੂੰਨ ਨੂੰ ਸਖਤੀ ਨਾਲ ਵੀ ਕੰਮ ਕਰਨਾ ਚਾਹੀਦਾ ਤੇ ਫਾਸਟ ਟਰੈਕ ਅਦਾਲਤਾਂ ਦੇ ਵਿੱਚ ਇਹੋ ਜਿਹੇ ਕ੍ਰਿਮੀਨਲ ਲੋਕ ਆ ਜਿਹੜੇ, ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਹੈ। ਮਸਲੇ ਦਾ ਹੱਲ ਤਾਂ ਹੋਣਾ, ਨਹੀਂ ਤਾਂ ਇਸ ਮਸਲੇ ਦਾ ਹੱਲ ਨਹੀਂ ਜੇ ਹੋਣਾ। ਲੰਘੇ ਕੱਲ ਕੰਗਣਾ ਰਣੌਤ ਦੇ ਬਿਆਨ ਸੁਣ ਕੇ ਮੈਨੂੰ ਇਉਂ ਲੱਗਣ ਲੱਗ ਪਿਆ ਵੀ ਭਾਈ ਉਹਦਾ ਹਾਲ ਤਾਂ ਸਾਡੇ ਤੋਂ ਵੀ ਔਖਾ, ਹੜ੍ਹ ਪੀੜਤਾਂ ਤੋਂ ਵੀ ਔਖਾ। ਅਸਲ ਵਿੱਚ ਕੰਗਣਾ ਰਣੌਤ ਹਿਮਾਚਲ ਪ੍ਰਦੇਸ਼ ਦੇ ਇੱਕ ਖੇਤਰ ਦੇ ਵਿੱਚ ਗਈ ਲੋਕਾਂ ਦਾ ਹਾਲ ਚਾਲ ਪੁੱਛਣ ਦੇ ਲਈ, ਹੜ੍ਹ ਦੀ ਮਾਰ ਕਿੰਨੀ ਕੁ ਪਈ ਇਹਦੇ ਬਾਰੇ ਜਾਣਨ ਦੇ ਲਈ, ਤੇ ਇੱਕ ਔਰਤ ਖਿੱਚ ਕੇ ਕੰਗਣਾ ਨੂੰ ਪੈ ਗਈ। ਉਹ ਕਹਿੰਦੀ ਜੀ ਤੁਸੀਂ ਹੁਣ ਆਏ ਆ, ਤੁਸੀਂ ਕਰਦੇ ਕੀ ਹੋ, ਸਾਨੂੰ ਕੋਈ ਰਾਹਤ ਸਮੱਗਰੀ ਨਹੀਂ ਮਿਲੀ, ਸਾਡੇ ਬਹੁਤ ਬੁਰੇ ਹਾਲ ਆ, ਅਸੀਂ ਕਿਵੇਂ ਜਾਈਏ। ਉਸ ਔਰਤ ਨੇ ਆਪਦਾ ਗੁੱਸਾ ਕੰਗਣਾ ਰਣੌਤ ਦੇ ਉੱਤੇ ਝਾੜਿਆ। ਅੱਗੋਂ ਕੰਗਣਾ ਆਪਦਾ ਦੁੱਖ ਸੁਣਾਉਣ ਲੱਗ ਗਈ, ਕਹਿੰਦੀ ਜੀ ਮੈਂ ਕਿਹੜਾ ਕਿਤੇ ਹੋਰ ਰਹਿੰਦੀ ਆ, ਮੈਂ ਵੀ ਤਾਂ ਇੱਥੋਂ ਦੀ ਰਹਿਣ ਵਾਲੀ ਆ। ਮੇਰਾ ਜਿਹੜਾ ਰੈਸਟੋਰੈਂਟ ਆ ਉਹਨੇ ਲੰਘੇ ਕੱਲ 50 ਰੁਪਈਏ ਵੱਟੇ ਆ ਤੇ ਮੁਲਾਜ਼ਮਾਂ ਦੀਆਂ ਤਨਖਾਹਾਂ ਹੈਗੀਆਂ ਜੀ 15 ਲੱਖ ਰੁਪਈਆ। ਮੈਂ ਸੌਖੀ ਆ, ਮੈਂ ਤਾਂ ਆਪ ਔਖੀ ਆ, ਪਰ ਕੀ ਕਰੀਏ ਹੁਣ ਕੁਦਰਤ ਦੇ ਮੂਹਰੇ ਜ਼ੋਰ ਕੋਈ ਨਹੀਂ ਚੱਲਦਾ।
ਮੈਨੂੰ ਹੁਣ ਇਉਂ ਲੱਗਦਾ ਵੀ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਸਭ ਤੋਂ ਪਹਿਲਾਂ ਕੰਗਣਾ ਰਣੌਤ ਦੀ ਮਦਦ ਕਰਨੀ ਚਾਹੀਦੀ ਹੈ ਲੋਕਾਂ ਦੀ, ਭਾਵੇਂ ਬਾਅਦ ਦੇ ਵਿੱਚ ਹੋ ਜੇ, ਕਿਉਂਕਿ ਕੰਗਣਾ ਜਿੱਥੇ ਵੀ ਜਾਂਦੀ ਆ ਪਹਿਲਾਂ ਉਹ ਆਪਦਾ ਰੋਣਾ ਰੋਂਦੀ ਆ। ਕੁਝ ਕੁ ਸਮਾਂ ਪਹਿਲਾਂ ਉਹਨੇ ਇਹ ਗੱਲ ਕਹੀ ਸੀ ਕਿ ਜਿੰਨੀ ਕੁ ਮੇਰੀ ਤਨਖਾਹ, ਉਹਦੇ ਨਾਲ ਤਾਂ ਮੇਰੇ ਕੁੱਕ ਦੀ ਤੇ ਡਰਾਈਵਰ ਦੀ ਸੈਲਰੀ ਨਿਕਲਦੀ ਆ, ਵੀ ਮੇਰੇ ਕੋਲੇ ਵੀ ਕੀ ਬਚਦਾ, ਇਹ ਰਾਜਨੀਤੀ ਤਾਂ ਇਕੱਲੀ ਸੇਵਾ ਹੀ ਆ। ਤੇ 3 ਦਿਨ ਪਹਿਲਾਂ ਕੰਗਣਾ ਨੇ ਇਹ ਗੱਲ ਕਹੀ ਆ ਕਿ ਭਾਈ ਪ੍ਰਧਾਨ ਮੰਤਰੀ ਸਾਹਿਬ ਮੁਝੇ ਜੋ ਵੀ ਜ਼ਿੰਮੇਵਾਰੀ सौंपेंगे वो मैं काम करूंगी, क्योंकि मैं कैपेबल हूं, मैं कुछ भी कैपेबिलिटी के साथ कर सकती हूं, हाँ मैं सीएम के लिए भी ठीक हूं। ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਸੀਐਮ ਦੇ ਦਾਅਵੇਦਾਰ ਹੋ ਸਕਦੇ ਹੋ, ਕਹਿੰਦੀ ਕਿਉਂ ਨਹੀਂ, ਹੋ ਸਕਤੀ ਹੂੰ। ਇੱਕ ਪਾਸੇ ਸੀਐਮ ਦੀ ਦਾਅਵੇਦਾਰ, ਦੂਜੇ ਪਾਸੇ ਤਨਖਾਹ ਦਾ ਰੌਲਾ, ਤੀਜੇ ਪਾਸੇ ਹੋਟਲ ਨਹੀਂ ਚੱਲਦਾ, ਰੁਪਈਏ 50 ਵੱਟੇ ਆ। ਸੋ ਪਿਛਲੇ ਕਈ ਦਿਨਾਂ ਤੋਂ ਕੰਗਣਾ ਰਣੌਤ ਇਹੋ ਜਿਹੀਆਂ ਗੱਲਾਂ ਦੇ ਕਰਕੇ ਫਿਰ ਵਿਵਾਦਾਂ ਜਾਂ ਕਹਿ ਦਈਏ ਚਰਚਾ ਦੇ ਵਿੱਚ ਆਈ ਆ। ਲੰਘੇ ਕੱਲ ਤਾਮਿਲਨਾਡੂ ਦੀ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ ਜਿਹੜੀ ਗੱਲ ਕਹੀ ਆ, ਉਹ ਕਹਿੰਦਾ ਜੀ ਕੰਗਣਾ ਰਣੌਤ ਜਦੋਂ ਵੀ ਦੱਖਣੀ ਸੂਬੇ 'ਚ ਆਵੇ ਕਿਸੇ ਦੇ ਵਿੱਚ ਵੀ, ਇਹਦੇ ਮੂੰਹ ਤੇ ਚਪੇੜ ਮਾਰ ਦਿਓ, ਇਹਦੀ ਗੱਲ੍ਹ ਤੇ ਚਪੇੜ ਜੜ ਦਿਓ। ਇਹ ਸ਼ਬਦ ਗਲਤ ਆ, ਇਵੇਂ ਤਾਂ ਨਹੀਂ ਚਾਹੀਦਾ। ਆ ਜਿਹੜੇ ਸਵਾਦਾਂ ਪੱਟੇ ਲੋਕ ਆ ਵੀ ਸਿੱਧਾ ਹੀ ਕਹਿਤਾ ਇਹਨੇ ਐਂ ਕਰ ਵੀ ਇੱਕ ਚਪੇੜ ਵੱਜ ਜਾਣੀ ਚਾਹੀਦੀ ਆ, ਇਹ ਗੱਲਾਂ ਵੱਖਰੀਆਂ, ਇਹ ਚਟਕਾਰੇ ਵਾਲੀਆਂ ਗੱਲਾਂ, ਇੱਦਾਂ ਤਾਂ ਨਹੀਂ ਚਾਹੀਦਾ। ਪਰ ਹਾਂ, ਸਵਾਲ ਦਾ ਉੱਤਰ ਲੈਣਾ ਚਾਹੀਦਾ, ਨਿੱਠ ਕੇ ਸਵਾਲ ਦਾ ਉੱਤਰ ਲੈਣਾ ਚਾਹੀਦਾ, ਤੇ ਸ਼ਾਇਦ ਸਵਾਲ ਦਾ ਉੱਤਰ 29 ਤਰੀਕ ਨੂੰ ਬਠਿੰਡੇ ਵਾਲੀ ਅਦਾਲਤ ਵੀ ਲਊਗੀ। ਕੰਗਣਾ ਰਣੌਤ ਨੂੰ ਨਿੱਜੀ ਤੌਰ ਦੇ ਉੱਤੇ ਪੇਸ਼ ਹੋਣਾ ਪੈਣਾ ਅਦਾਲਤ ਦੇ ਵਿੱਚ, ਕਿਉਂਕਿ ਬੇਬੇ ਮਹਿੰਦਰ ਕੌਰ ਦੀ ਫੋਟੋ ਪੋਸਟ ਕਰਕੇ ਜੋ ਇਹ ਗੱਲ ਕਹੀ ਸੀ 2021 ਦੇ ਵਿੱਚ ਕਿ 100-100 ਰੁਪਈਏ ਦੇ ਵਿੱਚ ਅੰਦੋਲਨ 'ਚ ਸ਼ਾਮਲ ਹੋਣ ਵਾਲੀਆਂ ਔਰਤਾਂ, ਪਰ ਕੰਗਣਾ ਜੀ ਉਹ 100-100 ਰੁਪਈਏ ਦੇ ਵਿੱਚ ਸ਼ਾਮਲ ਹੋਣ ਵਾਲੀਆਂ ਨਹੀਂ। ਜੇ ਭੁਲੇਖਾ ਹੋਵੇ ਤੁਸੀਂ ਬਠਿੰਡੇ ਦੇ ਵਿੱਚ ਆਉਣਾ ਹੀ ਆ, ਬਹਾਦਰਗੜ੍ਹ ਜੰਡੀਆਂ ਪਿੰਡ ਦੀ ਬੇਬੇ ਮਹਿੰਦਰ ਕੌਰ ਦੇ ਨਾਲ ਗੱਲਬਾਤ ਕਰਕੇ ਉਹ ਤੋਂ ਮਾਫੀ ਮੰਗ ਕੇ ਸਾਰਾ ਕੁਝ ਪਤਾ ਕਰ ਲਿਓ ਵੀ ਇਹ 100-100 ਚ ਵਿਕਦੀਆਂ, ਕਰੋੜ ਕਰੋੜ ਚ ਵਿਕਦੀਆਂ, ਜਾਂ ਕਿੰਨੇ ਕਿੰਨੇ ਚ ਵਿਕਦੀਆਂ, ਜਾਂ ਇਹ ਅਸ਼ਰਫੀਆਂ ਦੇ ਵਿੱਚ, ਇਹ ਹੀਰਿਆਂ ਦੇ ਵਿੱਚ ਵੀ ਨਹੀਂ ਵਿਕਦੀਆਂ। ਇਹ ਅਣਖੀ ਬੇਬੇ ਨੇ ਸਾਡੀਆਂ, ਇਹ ਸਾਡੀਆਂ ਅਣਖੀ ਔਰਤਾਂ ਨੇ, ਸਾਡੀਆਂ ਮਾਵਾਂ ਨੇ। ਸਾਡੀਆਂ ਮਾਵਾਂ ਇਵੇਂ ਨਹੀਂ ਵਿਕਦੀਆਂ। ਤੁਸੀਂ ਐਵੇਂ ਉਦੋਂ ਕਹਿਤਾ, ਤੁਹਾਨੂੰ ਸ਼ਾਇਦ ਸੰਗ ਆਵੇ ਜਾਂ ਸ਼ਰਮ ਆਵੇ, ਮੈਨੂੰ ਪਤਾ ਨਹੀਂਗਾ, ਕਿਉਂਕਿ ਸੁਪਰੀਮ ਕੋਰਟ ਨੇ ਕੰਗਣਾ ਰਣੌਤ ਦੀ ਅਰਜ਼ੀ ਹੈ ਜਿਹੜੀ ਉਹ ਰੱਦ ਕਰਤੀ ਸੀ, ਜਿਹਦੇ 'ਚ ਕਿਹਾ ਸੀ ਵੀ ਭਾਈ ਇਹ ਮਾਣਹਾਨੀ ਦਾ ਕੇਸ ਰੱਦ ਹੋਣਾ ਚਾਹੀਦਾ। ਤੇ ਅਦਾਲਤ ਨੇ ਇਹ ਗੱਲ ਕਹੀ ਸੀ ਤੁਸੀਂ ਇਕੱਲਾ ਟਵੀਟ ਨਹੀਂ ਕੀਤਾ, ਤੁਸੀਂ ਮਸਾਲਾ ਲਾ ਕੇ ਰੀਟਵੀਟ ਕੀਤਾ, ਇਹ ਮਾੜੀ ਗੱਲ ਕੀਤੀ ਆ। ਸੋ ਵੇਹਨੇ ਭਾਈ ਬਠਿੰਡੇ ਦੇ ਵਿੱਚ ਕੀ ਬਣਦਾ। ਪਰ ਜੇ ਕੰਗਣਾ ਆਈ, ਮੇਰੀ ਬੇਨਤੀ ਵੀ ਬਠਿੰਡੇ ਵਾਲੀਆਂ ਝੀਲਾਂ ਵੀ ਦੇਖ ਕੇ ਜਾਵੇ, ਬਠਿੰਡੇ ਦੇ ਵਿੱਚ ਸਿਰਕੀ ਬਾਜ਼ਾਰ ਵੀ ਦੇਖ ਕੇ ਜਾਵੇ, ਬਠਿੰਡੇ ਦੇ ਵਿੱਚ ਜਨਤਾ ਨਗਰ ਵੀ ਦੇਖ ਕੇ ਜਾਵੇ ਜਿਹੜਾ ਕਿ ਰੇਲਵੇ ਸਟੇਸ਼ਨ ਦੇ ਕੋਲ ਆ। ਸੋ ਇਹ ਸਾਰੀਆਂ ਚੀਜ਼ਾਂ ਦੇਖ ਦੂਖ ਕੇ ਜਾਵੇ, ਫਿਰ ਸ਼ਾਇਦ ਉਹਨੂੰ ਲੱਗੇ ਵੀ ਭਾਈ ਬਠਿੰਡਾ ਵੀ ਚੰਗਾ, ਸ਼ਾਇਦ ਕਿਸੇ ਨਾ ਕਿਸੇ ਪਾਸੇ ਬਠਿੰਡੇ ਦੀ ਉਦਾਹਰਨ ਵੀ ਦੇ ਦੇਵੇ। ਖੈਰ ਵੇਹਨੇ ਕੀ ਬਣਦਾ। ਖਬਰਾਂ ਦੇ ਉੱਤੇ ਵਿਚਾਰ ਚਰਚਾ ਹੋਰ ਵੀ ਹੋ ਸਕਦੀ ਸੀ, ਵਕਤ ਰੋਕਣ ਲਈ ਕਹਿ ਰਿਹਾ। ਕੱਲ ਨੂੰ ਇਸੇ ਵੇਲੇ khabar di khabar ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।